ਦੇ ਵਿੱਚ ਬਣਾਵਾਂਗੇ ਠੰਡ ਦੇ ਮੌਸਮ ਵਾਲੇ ਸਪੈਸ਼ਲ ਲੱਡੂ, ਜੋ ਕਿ ਤਾਕਤ ਦਾ ਖਜ਼ਾਨਾ ਹੋਣ ਵਾਲੇ ਆ। ਇਹਨਾਂ ਨੂੰ ਤੁਸੀਂ ਬਣਾ ਕੇ ਲੰਬੇ ਟਾਈਮ ਤੱਕ ਈਜ਼ੀਲੀ ਬਾਹਰ ਹੀ ਸਟੋਰ ਕਰਕੇ ਰੱਖ ਸਕਦੇ ਹੋ। ਇਹਨਾਂ ਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਮੈਂ ਇੱਕ ਕੌਲੀ ਫੁੱਲ ਮਖਾਣੇ ਲਏ ਤੇ ਇਹਨਾਂ ਨੂੰ ਅਸੀਂ ਡਰਾਈ ਰੋਸਟ ਕਰ ਲਾਂਗੇ। ਤੁਸੀਂ ਚਾਹੋ ਤਾਂ ਇਹਨਾਂ ਨੂੰ ਦੇਸੀ ਘਿਓ ਦੇ ਵਿੱਚ ਵੀ ਭੁੰਨ ਸਕਦੇ ਹੋ। ਇਸ ਤਰ੍ਹਾਂ ਕਰੰਚੀ ਹੋਣ ਤੱਕ ਮੈਂ ਇਹਨਾਂ ਨੂੰ ਭੁੰਨ ਲਿਆ ਵਾ। ਤੇ ਕਿਸੇ ਵੀ ਚੀਜ਼ ਦੀ ਕੁਆਂਟਿਟੀ ਤੁਸੀਂ ਵੱਧ ਘੱਟ ਕਰ ਸਕਦੇ ਹੋ, ਜ਼ਰੂਰੀ ਨਹੀਂ ਕਿ ਹਰੇਕ ਚੀਜ਼ ਤੁਸੀਂ ਇੰਨੀ ਹੀ ਮਾਤਰਾ ਦੇ ਵਿੱਚ ਇਹਦੇ 'ਚ ਪਾਉਣੀ ਹੈ। ਉਸ ਦੇ ਬਾਅਦ ਇੱਕ ਛੋਟੀ ਕੌਲੀ ਮੈਂ ਅਲਸੀ ਦੇ ਬੀਜ ਲਏ ਆ ਤੇ ਇਹਨਾਂ ਨੂੰ ਵੀ ਅਸੀਂ ਡਰਾਈ ਰੋਸਟ ਕਰ ਲਾਂਗੇ। ਇਸ ਤਰ੍ਹਾਂ ਇੱਕ ਜਦੋਂ ਤਿੜਕਣ ਦੀ ਆਵਾਜ਼ ਆਉਣ ਲੱਗ ਜੇ ਅਲਸੀ 'ਚ, ਉਦੋਂ ਤੱਕ ਇਹਨੂੰ ਮੈਂ ਭੁੰਨਿਆ ਵਾ। ਫਿਰ ਮੈਂ ਅੱਧੀ ਕੌਲੀ ਇੱਥੇ ਚਿੱਟੇ ਤਿਲ ਲਏ ਆ। ਚਿੱਟੇ ਤਿਲ ਦਾ ਬਹੁਤ ਵਧੀਆ ਟੇਸਟ ਆਉਂਦਾ ਵਾ ਇਹਨਾਂ ਲੱਡੂਆਂ ਦੇ ਵਿੱਚ ਤੇ ਇਹਨਾਂ ਨੂੰ ਵੀ ਭੁੰਨ ਲਿਆ। ਜਦੋਂ ਇਹਨਾਂ ਦੇ ਕਲਰ ਚੇਂਜ ਹੋ ਗਿਆ ਤੇ ਵਧੀਆ ਖੁਸ਼ਬੂ ਆਉਣ ਲੱਗ ਗਈ ਤਾਂ ਕੱਢ ਲਿਆ। ਉਸ ਦੇ ਬਾਅਦ ਮੈਂ ਲਏ ਆ ਜੀ ਮਗਜ। ਚਾਰੇ ਮਗਜ ਤੁਸੀਂ ਦੁਕਾਨ ਤੋਂ ਬਹੁਤ ਆਸਾਨੀ ਦੇ ਨਾਲ ਲੈ ਸਕਦੇ ਹੋ, ਜਿਹਦੇ ਵਿੱਚ ਕੱਦੂ ਦੇ ਬੀਜ, ਖਰਬੂਜੇ ਦੇ ਬੀਜ, ਸੂਰਜਮੁਖੀ ਦੇ ਬੀਜ, ਇਸ ਤਰ੍ਹਾਂ ਸਾਰੇ ਬੀਜ ਜਿਹੜੇ ਆ ਉਹ ਆ ਜਾਂਦੇ ਆ। ਤੇ ਨਾਲ ਹੀ ਮੈਂ ਇੱਥੇ ਅੱਧੀ ਕੌਲੀ ਇਹਦੇ ਵਿੱਚ ਖਸਖਸ ਵੀ ਪਾ ਦਿੱਤੀ। ਇੱਕ ਮਗਜ ਮੈਂ ਬਾਅਦ ਚ ਪਾਇਆ ਕਿਉਂਕਿ ਮੈਨੂੰ ਲੱਗ ਰਿਹਾ ਸੀ ਕਿ ਬਾਕੀਆਂ ਦੇ ਵਿੱਚ ਮੋਇਸਚਰ ਥੋੜ੍ਹਾ ਜਿਹਾ ਵੱਧ ਆ। ਤੇ ਉਹ ਤਕਰੀਬਨ ਸਾਰੇ ਮਗਜ ਤੇ ਖਸਖਸ ਮਿਲਾ ਕੇ 1.5 ਕੌਲੀ ਦੇ ਕਰੀਬ ਕੁਆਂਟਿਟੀ ਬਣ ਗਈ ਸੀ। ਤੇ ਉਸ ਦੇ ਬਾਅਦ ਬਦਾਮ ਤੇ ਅਖਰੋਟ, ਇਹਨਾਂ ਨੂੰ ਵੀ ਡਰਾਈ ਰੋਸਟ ਕਰ ਲਿਆ। ਸਾਰੀਆਂ ਚੀਜ਼ਾਂ ਇੱਕ ਪਰਾਤ 'ਚ ਕੱਢ ਲਈਆਂ। ਨਾਲ ਹੀ ਮੈਂ ਇੱਕ ਸੁੱਕਾ ਨਾਰੀਅਲ, ਉਹਨੂੰ ਛਿੱਲ ਕੇ ਬਰੀਕ ਬਰੀਕ ਕੱਦੂਕਸ ਕਰ ਲਿਆ ਵਾ ਤੇ ਇੱਕ ਕੌਲੀ ਦੇ ਕਰੀਬ ਹੀ ਆਪਾਂ ਕਿਸ਼ਮਿਸ਼ ਲਈ ਆ। ਇਹ ਹਜੇ ਇਸ ਤਰ੍ਹਾਂ ਹੀ ਆ ਇਹਨੂੰ, ਪਰ ਮੈਂ ਪੰਜੀਰੀ ਵਿੱਚ ਜਾਂ ਲੱਡੂਆਂ ਦੇ ਵਿੱਚ ਕੱਟ ਕੇ ਐਡ ਕਰਾਂਗੀ। ਤੇ ਸਭ ਤੋਂ ਪਹਿਲਾਂ ਹੁਣ ਕੜਾਹੀ ਦੇ ਵਿੱਚ ਅਸੀਂ ਗੂੰਦ ਨੂੰ ਭੁੰਨ ਲਾਂਗੇ। ਇਹਨਾਂ ਲੱਡੂਆਂ ਦੇ ਵਿੱਚ ਇਹ ਬਹੁਤ ਇੰਪੋਰਟੈਂਟ ਆ। ਇਹਨੂੰ ਬਬੂਲ ਗੂੰਦ ਵੀ ਕਹਿੰਦੇ ਆ ਜਾਂ ਕਿੱਕਰ ਦੀ ਗੂੰਦ ਵੀ ਕਿਹਾ ਜਾਂਦਾ ਵਾ। ਤੇ ਠੰਡ ਦੇ ਮੌਸਮ ਦੇ ਵਿੱਚ ਜਿਹੜੇ ਵੀ ਪੰਜੀਰੀ ਬਣਦੀ ਹੈ, ਲੱਡੂ ਬਣਦੀ, ਉਹਦੇ 'ਚ ਇਸ ਦੀ ਵਰਤੋਂ ਜ਼ਰੂਰ ਕੀਤੀ ਜਾਂਦੀ ਹੈ। ਇਸ ਤਰ੍ਹਾਂ ਇਹ ਫੁੱਲ ਜਾਂਦੀ ਹੈ, ਬਹੁਤ ਹੀ ਵਧੀਆ ਕਰੰਚੀ ਹੋ ਜਾਂਦੀ ਹੈ। ਉਸ ਤੋਂ ਬਾਅਦ ਆਪਾਂ ਆਟਾ ਭੁੰਨਾਂਗੇ। ਆਟੇ ਦੇ ਵਿੱਚ ਮੈਂ ਇੱਕ ਕੌਲੀ ਕਣਕ ਦਾ ਆਟਾ ਲਿਆ ਵਾ, ਅੱਧੀ ਕੌਲੀ ਬਾਜਰੇ ਦਾ ਆਟਾ ਵਾ ਤੇ ਅੱਧੀ ਕੌਲੀ ਹੀ ਬੇਸਣ ਦੀ ਵਰਤੋਂ ਕੀਤੀ ਆ। ਤੁਸੀਂ ਇਕੱਲੇ ਕਣਕ ਦੇ ਆਟੇ ਦੀ ਵਰਤੋਂ ਵੀ ਕਰ ਸਕਦੇ ਹੋ ਜਾਂ ਇਕੱਲੇ ਬਾਜਰੇ ਦੇ ਆਟੇ ਦੀ ਵਰਤੋਂ ਵੀ ਕਰ ਸਕਦੇ ਹੋ। ਤੇ ਇਹਨਾਂ ਨੂੰ ਅਸੀਂ ਸਾਰੇ ਆਟਿਆਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਭੁੰਨ ਲਾਂਗੇ। 2 ਕੌਲੀਆਂ ਦੇ ਕਰੀਬ ਆਟਾ ਬਣ ਗਿਆ ਸੀ, 1.5 ਕੌਲੀ ਦੇ ਕਰੀਬ ਮੈਂ ਇਹਦੇ 'ਚ ਘਿਓ ਪਾਇਆ। ਘਿਓ ਦੀ ਕੁਆਂਟਿਟੀ ਘੱਟ ਰੱਖੀ ਹੈ, ਤੁਸੀਂ 2 ਕੌਲੀਆਂ ਘਿਓ ਵੀ ਕਰ ਸਕਦੇ ਹੋ। ਉਸ ਦੇ ਬਾਅਦ ਆਪਾਂ ਗੁੜ ਦੀ ਚਾਸ਼ਨੀ ਬਣਾਵਾਂਗੇ। ਜਦੋਂ ਸਾਡਾ ਆਟਾ ਭੁੰਨਿਆ ਗਿਆ, ਗੁੜ ਦੀ ਚਾਸ਼ਨੀ ਲਈ ਮੈਂ ਇੱਕ ਕੌਲੀ ਗੁੜ ਲਿਆ, ਅੱਧਾ ਕੌਲੀ ਪਾਣੀ ਦਾ ਯੂਜ਼ ਕੀਤਾ ਵਾ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਡਰਾਈ ਰੋਸਟ ਕਰਕੇ ਰੱਖੀਆਂ ਸੀ, ਇਹਨਾਂ ਨੂੰ ਮੈਂ ਦਰਦਰਾ ਪੀਸ ਲਿਆ। ਨਾਲ ਹੀ ਇੱਥੇ ਮੈਂ ਸੌਂਫ ਤੇ ਇਲਾਇਚੀ ਦਾ ਪਾਊਡਰ ਵੀ ਪੀਸ ਲਿਆ ਵਾ, ਯਾਨੀ ਦੀ ਸੌਂਫ ਤੇ ਇਲਾਇਚੀ ਨੂੰ ਮਿਕਸ ਕਰਕੇ ਮਿਕਸੀ ਜਾਰ ਦੇ ਵਿੱਚ ਪੀਸ ਲੈਣਾ ਵਾ।
ਤੇ ਉਸ ਦੇ ਬਾਅਦ ਸਾਰੀਆਂ ਚੀਜ਼ਾਂ ਨੂੰ ਆਪਾਂ ਪਰਾਤ ਦੇ ਵਿੱਚ ਮਿਕਸ ਕਰ ਲਾਂਗੇ। ਜਿਹੜੀ ਗੁੜ ਦੀ ਆਪਾਂ ਚਾਸ਼ਨੀ ਬਣਾ ਰਹੇ ਆ ਨਾ, ਉਹ ਮੈਂ ਇੱਕ ਕੌਲੀ ਗੁੜ ਹੀ ਲਿਆ ਵਾ, ਪਰ ਦੋ ਕੌਲੀਆਂ ਸਾਡਾ ਆਟਾ ਵਾ, ਤਾਂ ਮਿੱਠਾ ਮੈਂ ਜਾਣੀ ਦੀ ਥੋੜ੍ਹਾ ਜਿਹਾ ਘੱਟ ਰੱਖ ਰਹੀ ਹਾਂ। ਜੇਕਰ ਤੁਸੀਂ ਮਿੱਠਾ ਜ਼ਿਆਦਾ ਪਸੰਦ ਕਰਦੇ ਹੋ ਤਾਂ ਜਿੰਨਾ ਆਟਾ ਏ ਓਨੀ ਕੁਆਂਟਿਟੀ 'ਚ ਹੀ ਤੁਸੀਂ ਇਹਦੇ 'ਚ ਮਿੱਠਾ ਐਡ ਕਰਿਓ। ਜਿਹੜਾ ਮੈਂ ਮਿੱਠਾ ਐਡ ਕੀਤਾ ਉਹ ਬਿਲਕੁਲ ਲਾਈਟ ਆ, ਜਾਣੀ ਦੀ ਇੰਨਾ ਪਤਾ ਨਹੀਂ ਲੱਗਦਾ ਕਿ ਇਹਦੇ ਵਿੱਚ ਕਿੰਨੀ ਸ਼ੱਕਰ ਜਿਹੜੀ ਮਿਲਾਈ ਹੋਈ ਆ। ਫਿਰ ਆਪਾਂ ਇਹਨਾਂ ਚੀਜ਼ਾਂ ਦੇ ਵਿੱਚ ਆਟੇ ਨੂੰ ਮਿਕਸ ਕਰ ਲਿਆ ਨਾ। ਆਟਾ ਹਜੇ ਕਾਫੀ ਗਰਮ ਸੀ, ਹੱਥ ਦੇ ਨਾਲ ਗਰਮ ਲੱਗਦਾ, ਇਸ ਕਰਕੇ ਮੈਂ ਇਹਨੂੰ ਚਮਚ ਦੇ ਨਾਲ ਹੀ ਇਸ ਤਰ੍ਹਾਂ ਮਿਕਸ ਕਰ ਰਹੀ ਹਾਂ। ਉਨੇ ਟਾਈਮ ਦੇ ਵਿੱਚ ਸਾਡੀ ਜਿਹੜੀ ਚਾਸ਼ਨੀ ਆ ਉਹ ਬਣ ਕੇ ਤਿਆਰ ਹੋ ਜਾਏਗੀ ਤੇ ਫਿਰ ਚਾਸ਼ਨੀ ਇਹਦੇ ਵਿੱਚ ਐਡ ਕਰਕੇ ਮਿਕਸ ਕਰਨਾ ਆਸਾਨ ਹੋ ਜਾਊਗਾ। ਤੇ ਚਾਸ਼ਨੀ ਜਿਹੜੀ ਗੁੜ ਦੀ ਬਣਾਉਣੀ ਹੈ ਨਾ, ਇਹਨੂੰ ਅਸੀਂ ਬਹੁਤ ਜ਼ਿਆਦਾ ਨਹੀਂ ਪਕਾਉਣਾ ਗਾ, ਬਸ 5 ਕੁ ਮਿੰਟ ਹੀ ਲੱਗਦੇ ਆ, ਗੁੜ ਮੈਲਟ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ 1 ਮਿੰਟ ਤੁਸੀਂ ਹੋਰ ਪਕਾ ਲਓ ਇਸ ਤਰੀਕੇ ਦੇ ਨਾਲ, ਤਾਂ ਚਾਸ਼ਨੀ ਜਿਹੜੀ ਆ ਉਹ ਰੈਡੀ। ਕੁਛ ਵੀ ਚੈੱਕ ਨਹੀਂ ਕਰਨਾ ਗਾ, ਬਸ ਗੁੜ ਨੂੰ ਹੀ ਮੈਲਟ ਕਰਨਾ ਵਾ। ਉਸ ਦੇ ਬਾਅਦ ਆਪਾਂ ਇਹ ਸਾਰੇ ਮਿਕਸਚਰ ਦੇ ਉੱਪਰ ਪੁਣ ਕੇ ਇਹਦੇ ਵਿੱਚ ਐਡ ਕਰ ਦਿਆਂਗੇ ਤਾਂ ਕਿ ਇਹਦੇ 'ਚ ਕੋਈ ਵੀ ਕੋਈ ਡੱਕੇ ਵਗੈਰਾ ਜਿਹੜੇ ਆ ਉਹ ਨਾ ਜਾਣ। ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਇਸ ਤਰ੍ਹਾਂ ਚਮਚ ਦੇ ਨਾਲ ਹੀ ਮਿਕਸ ਕਰਾਂਗੇ, ਕਿਉਂਕਿ ਹਜੇ ਚਾਸ਼ਨੀ ਜਿਹੜੀ ਆ ਉਹ ਕਾਫੀ ਗਰਮ ਆ ਤੇ ਤੁਸੀਂ ਫਟਾਫਟ ਮਿਕਸ ਕਰ ਲੈਣਾ ਇਹਨੂੰ, ਤਾਂ ਕਿ ਗੁੜ ਜਿਹੜਾ ਹੈ ਨਾ ਉਹ ਜਿਵੇਂ ਜਿਵੇਂ ਠੰਡਾ ਹੁੰਦਾ ਜਾਏਗਾ ਤੇ ਉਸ ਦੇ ਬਾਅਦ ਤੁਹਾਨੂੰ ਲੱਡੂ ਬਣਾਉਣੇ ਔਖੇ ਹੋ ਜਾਣੇ ਆ ਜੇਕਰ ਤੁਸੀਂ ਘੱਟ ਘਿਓ ਦੀ ਵਰਤੋਂ ਕਰ ਰਹੇ ਹੋ। ਤੇ ਇਸ ਤਰੀਕੇ ਦੇ ਨਾਲ ਗਰਮ ਗਰਮ ਦੇ ਵਿੱਚ ਇਹ ਲੱਡੂ ਬਣਾਓਗੇ ਨਾ, ਬਹੁਤ ਈਜ਼ੀਲੀ ਬਣ ਜਾਂਦੇ, ਕੋਈ ਜ਼ਿਆਦਾ ਨਹੀਂ ਟਾਈਮ ਲੱਗਦਾ ਗਾ, ਬਸ ਫਟਾਫਟ ਬਣਾਉਂਦੇ ਜਾਣਾ। ਤੇ ਲੱਡੂ ਜਿਹੜੇ ਆ ਉਹ ਬਹੁਤ ਵੱਡੇ ਸਾਈਜ਼ ਦੇ ਨਹੀਂ ਬਣਾਉਣੇਗੇ, ਕਿਉਂਕਿ ਇਹ ਸਾਰੀਆਂ ਚੀਜ਼ਾਂ ਕਾਫੀ ਜ਼ਿਆਦਾ ਗਰਮ ਹੁੰਦੀਆਂ ਵਾ, ਸਰੀਰ ਨੂੰ ਬਹੁਤ ਗਰਮੈਸ਼ ਦਿੰਦੀਆਂ ਵਾ, ਇਸ ਕਰਕੇ ਲੱਡੂ ਜਿਹੜੇ ਆ ਉਹ ਛੋਟੇ ਸਾਈਜ਼ ਦੇ ਹੀ ਬਣਾਇਓ। ਤੇ ਇਸ ਤਰੀਕੇ ਦੇ ਨਾਲ ਸਾਰੇ ਲੱਡੂ ਜਿਹੜੇ ਆਪਾਂ ਬਣਾ ਕੇ ਤਿਆਰ ਕਰ ਲਏ ਆ। ਜੇਕਰ ਤੁਸੀਂ ਲੱਡੂ ਬਣਾਉਣਾ ਨਹੀਂ ਚਾਹੁੰਦੇ ਤਾਂ ਤੁਸੀਂ ਇਹਨੂੰ ਪੰਜੀਰੀ ਦੇ ਰੂਪ ਵਿੱਚ ਵੀ ਰੱਖ ਸਕਦੇ ਹੋ। ਬਸ ਇਹ ਹੁੰਦਾ ਹੈ ਕਿ ਲੱਡੂ ਜਿਹੜੇ ਆ ਉਹ ਖਾਣੇ ਥੋੜ੍ਹੇ ਜਿਹੇ ਈਜ਼ੀ ਹੋ ਜਾਂਦੇ ਆ। ਤੇ ਮੈਂ ਤੁਹਾਨੂੰ ਇਹਨਾਂ ਨੂੰ ਤੋੜ ਕੇ ਵੀ ਵਿਖਾਉਂਦੀ ਹਾਂ ਕਿ ਕਿੰਨੇ ਵਧੀਆ ਬਣ ਕੇ ਤਿਆਰ ਹੋਇਆ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ। ਇੱਕ ਲੱਡੂ ਖਾਣ ਦੇ ਬਾਅਦ ਕਦੇ ਵੀ ਮਨ ਨਹੀਂ ਭਰੇਗਾ। ਉਮੀਦ ਕਰਦੀ ਹਾਂ ਜੀ ਵੀਡੀਓ ਪਸੰਦ ਆਏਗੀ, ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰੋਗੇ।